ਫਾਇਰ ਕਰਕੇ ਠੇਕਾ ਲੁੱਟਣ ਵਾਲੇ ਦੋ ਲੁਟੇਰੇ ਕਾਬੂ, ਬਾਕੀਆਂ ਦੀ ਭਾਲ ਜਾਰੀ। ਪਿਛਲੇ ਦਿਨੀ ਹਰ ਮਿਲਾਪ ਨਗਰ ਬਲਟਾਣਾ ਵਿੱਚ ਹੋਏ ਠੇਕੇ ਤੇ ਲੁੱਟ ਦਾ ਮਾਮਲਾ ਪੁਲਿਸ ਵੱਲੋਂ ਸੁਲਝਾਉਣ ਦਾ ਦਾਅਵਾ ਕੀਤਾ ਗਿਆ ਹੈ। ਬਲਟਾਣਾ ਪੁਲਿਸ ਚੌਂਕੀ ਦੇ ਇੰਚਾਰਜ ਅਜੇ ਸ਼ਰਮਾ ਨੇ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਕਾਬੂ ਕੀਤੇ ਹੋਏ ਦੋ ਦੋਸ਼ੀਆਂ ਨੂੰ ਮਾਣਯੋਗ ਅਦਾਲਤ ਵਿੱਚ ਪੇਸ਼ ਕੀਤਾ ਗਿਆ ਤੇ ਮਾਣਯੋਗ ਅਦਾਲਤ ਨੇ ਦੋਨਾਂ ਦੋਸ਼ੀਆਂ ਨੂੰ ਜੇਲ੍ਹ ਭੇਜਣ ਦੇ ਹੁਕਮ ਦੇ ਦਿੱਤੇ ਹਨ। ਪਿਛਲੇ ਦਿਨੀ ਜੀਰਕਪੁਰ ਦੇ ਬਲਟਾਣਾ ਖੇਤਰ ਵਿੱਚ ਸਥਿਤ ਇੱਕ ਸ਼ਰਾਬ ਦੇ ਠੇਕੇ ਨੂੰ ਲੁਟੇਰਿਆਂ ਵੱਲੋਂ ਨਿਸ਼ਾਨਾ ਬਣਾਇਆ ਗਿਆ ਸੀ। ਕਥਿਤ ਦੋਸ਼ੀਆਂ ਵੱਲੋਂ ਠੇਕੇ ਦੇ ਕਰਿੰਦੇ ਉੱਤੇ ਫਾਇਰ ਕੀਤਾ ਗਿਆ ਅਤੇ ਤੇਜ਼ਧਾਰ ਹਥਿਆਰ ਦੀ ਨੋਕ ਤੇ ਪੱਚੀ ਹਜ਼ਾਰ ਰੁਪਏ ਦੀ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ। ਪੁਲਿਸ ਵੱਲੋਂ ਠੇਕਾ ਲੁੱਟਣ ਵਾਲੇ ਦੋਸ਼ੀਆਂ ਨੂੰ ਫੜਨ ਲਈ ਲਗਾਤਾਰ ਛਾਪੇਮਾਰੀ ਕੀਤੀ ਜਾ ਰਹੀ ਸੀ। ਇਸੇ ਦੇ ਤਹਿਤ ਵਾਰਦਾਤ ਕਰਨ ਵਾਲੇ ਛੇ ਦੋਸ਼ੀਆਂ ਵਿੱਚੋਂ ਦੋ ਦੋਸ਼ੀਆਂ ਨੂੰ ਕਾਬੂ ਕਰਨ ਵਿੱਚ ਪੁਲਿਸ ਕਾਮਯਾਬ ਹੋ ਗਈ ਅਤੇ ਬਾਕੀਆਂ ਦੀ ਭਾਲ ਜਾਰੀ ਹੈ। ਕਾਬੂ ਕੀਤੇ ਗਏ ਦੋਸ਼ੀਆਂ ਵਿੱਚੋਂ ਵਾਰਦਾਤ ਵਿੱਚ ਵਰਤਿਆ ਗਿਆ ਤਿੰਨ ਸੌ ਬਾਰਾਂ ਬੋਰ ਦੇਸੀ ਕੱਟਾ ਅਤੇ ਛੇ ਜਿੰਦਾ ਕਾਰਤੂਸ ਵੀ ਬਰਾਮਦ ਕਰ ਲਏ ਹਨ ਅਤੇ ਪੁਲਿਸ ਵੱਲੋਂ ਅਗਲੇਰੀ ਕਾਰਵਾਈ ਜਾਰੀ ਹੈ। ਤੁਸੀਂ ਦੇਖ ਰਹੇ ਹੋ News Reader Punjab ਤੇ ਦੀਪਕ ਕੁਮਾਰ ਰਾਜਪੁਰਾ ਦੀ ਇਹ ਰਿਪੋਰਟ।
ਅੱਜ ਜੋ ਮੁਜਰਮ ਪੇਸ਼ ਕਰਕੇ ਤੁਸੀਂ ਅ, ਜੇਲ੍ਹ ਭੇਜ ਰਹੇ ਹੋ, ਕਿਸ ਕੇਸ ਵਿੱਚ ਸੀਗਾ, ਇਸ ਬਾਰੇ ਜਾਣੋ।
ਇਹ ਨਾ ਜੀ, ਇਹਨਾਂ ਨੇ ਸਾਡੇ ਠੇਕੇ ਤੇ ਲੁੱਟ ਕੀਤੀ ਸੀ, ਨਾਲ ਉੱਤੇ ਗੋਲੀ ਚਲਾਤੀ ਸੀ ਤੇ ਜਿਸ ਤਰ੍ਹਾਂ ਇਹ ਬੰਦਾ ਜ਼ਖਮੀ ਹੋ ਗਿਆ ਸੀ। ਹਰਮਲਾਪ ਨਗਰ ਫੇਸ ਵਨ ਦੀ ਗੱਲ ਹੈ ਜੀ। ਉਸ ਤੋਂ ਬਾਅਦ ਆਪਾਂ ਐਫ ਆਈ ਆਰ ਰਜਿਸਟਰਡ ਕੀਤੀ ਤਿੰਨ ਸੌ ਸੱਠ ਬਟਾ ਚੌਵੀ। ਉਸ ਤੋਂ ਬਾਅਦ ਇਹਨਾਂ ਨੂੰ ਫੜ ਲਿਆ ਜੀ। ਇਹ ਦੋ ਦੋਸ਼ੀ ਫੜੇ ਨੇ। ਇਹਨਾਂ ਕੋਲ ਇੱਕ ਤਿੰਨ ਸੌ ਬੋਰ ਦਾ ਕੱਟਾ ਦੇਸੀ, ਤਿੰਨ ਜਿੰਦਾ ਕਾਰਤੂਸ ਬਰਾਮਦ ਹੋਏ ਨੇ। ਇਹ ਉਹੀ ਹੈ ਜਿਹੜਾ ਦੇਸੀ ਕੱਟਾ ਜਿਹੜਾ ਗੋਲੀ 'ਚ ਯੂਜ਼ ਕੀਤਾ ਗਿਆ ਸੀ ਵਾਰਦਾਤ 'ਚ।
ਸਰ, ਇਹਨਾਂ ਦਾ ਕੋਈ ਪਿਛਲਾ ਰਿਕਾਰਡ ਵੀ?
ਇਹ ਪਿਛਲਾ ਰਿਕਾਰਡ ਹਾਲੇ ਹਾਲੇ ਆਇਆ ਨਹੀਂ ਸਾਹਮਣੇ ਜੀ, ਇਹ ਨਵੇਂ ਫਰੈਸ਼ਰ ਹੀ ਨੇ।
ਜੀ।
ਦੇਖ ਰਹੇ ਹਾਂ ਜੀ ਆਪਾਂ ਇਹਨਾਂ ਦਾ ਪਿਛਲਾ ਰਿਕਾਰਡ।